ਕੇ ਲੱਗਦਾ ਕਿ ਡਾਕਟਰ ਬਲਬੀਰ ਸਿੰਘ ਜੀ ਪਟਿਆਲੇ ਤੋਂ ਵੱਡੀ ਲੀਡ ਦੇ ਨਾਲ ਜਿੱਤਣਗੇ।
ਇੱਕ ਮਹਿਲਾ ਹੋਣ ਦੇ ਨਾਤੇ ਤੁਸੀਂ ਕੀ ਲੱਗਦਾ ਵੀ ਮਹਿਲਾਵਾਂ ਜਿਹੜੀਆਂ ਹੈਗੀਆਂ ਨੇ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਭੂਮਿਕਾ ਨਿਭਾ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ ਬਿਲਕੁਲ, ਹੁਣ ਉਹ ਟਾਈਮ ਨਹੀਂ ਰਿਹਾ ਕਿ ਇਕੱਲੇ ਜੈਂਟਸ ਹੀ ਪੋਲੀਟਿਕਸ ਦੇ ਵਿੱਚ ਪਾਰਟੀਸਪੇਟ ਕਰਨ। ਇੱਕ ਔਰਤ ਜਿਹੜੀ ਹੁੰਦੀ ਹੈ।
ਹੈ ਉਹ ਅੱਜ ਹੋਇਆ ਹੈ। ਅਰਵਿੰਦ ਜੀ ਦੇ ਆਉਣ ਤੇ ਅੱਜ ਵੱਡਾ ਸਵਾਗਤ ਜਿਹੜਾ ਹੈ ਉਹ ਹੋ ਰਿਹਾ ਹੈ ਔਰ ਲੋਕ ਜਿਹੜੇ ਨੇ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਕਰੀਬਨ 1-2 ਵਜੇ ਦੇ, 12 ਵਜੇ ਦੇ ਲੋਕ ਜਿਹੜੇ ਨੇ ਇੱਥੇ ਬੈਠੇ ਹੋਏ ਨੇ ਤੇ ਇਸ ਵਕਤ ਤੁਹਾਨੂੰ ਪਤਾ ਹੈ ਕਿ ਪਟਿਆਲਾ ਦੇ ਬਾਜ਼ਾਰ ਜਿਹੜੇ ਨੇ ਉਹ ਭਰੇ ਨਜ਼ਰ ਆ ਰਹੇ ਨੇ ਔਰ ਬਹੁਤ ਵਧੀਆ ਰੋਡ ਸ਼ੋਅ ਹੋਣ ਜਾ ਰਿਹਾ ਔਰ ਇਹਦਾ ਨਤੀਜਾ ਵੀ ਤੁਹਾਡੇ ਸਾਹਮਣੇ ਆਵੇਗਾ।
ਅਰਵਿੰਦ ਕੇਜਰੀਵਾਲ ਜੀ ਦੇ ਇੱਥੇ ਆਉਣ ਨਾਲ ਤੇ ਜਿਹੜੇ ਪੰਜ ਮੰਤਰੀ ਖੜਾਏ ਨੇ ਜਿਹੜੇ, ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਕੀ ਹੋ ਸਕਦਾ?
ਅਰਵਿੰਦ ਜੀ ਦੇ ਆਉਣ ਤੋਂ ਬਾਅਦ ਤਾਂ ਮੈਂ ਕਹਾਂਗਾ ਜੋ ਸਮੀਕਰਨ ਬਣੇ ਨੇ, ਆਮ ਆਦਮੀ ਪਾਰਟੀ ਦੀ ਜਿੱਤ ਹੋਣ ਜਾ ਰਹੀ ਹੈ। 1 ਤਰੀਕ ਨੂੰ ਲੋਕ ਪੰਜਵੇਂ ਨੰਬਰ ਵਾਲਾ ਬਟਨ ਦੱਬਣ ਜਾ ਰਹੇ ਨੇ।
ਤੇ ਜਿਹੜੇ ਪੰਜ ਮੰਤਰੀ ਖੜਾਏ ਨੇ, ਕੀ ਲੱਗਦਾ ਕਿ ਆਮ ਵਰਕਰ ਜਿਹੜੇ ਸੀਗੇ ਉਹਨਾਂ ਨੇ ਮਿਹਨਤਾਂ ਵੀ ਕੀਤੀਆਂ ਨੇ, ਕਿ ਉਹਨਾਂ ਨੂੰ ਨਹੀਂ ਕੀ
ਲੋਕਤੰਤਰ 'ਚ ਲੋਕ ਜਿਹੜੇ ਨੇ ਉਹ ਵੱਡੇ ਹੁੰਦੇ ਨੇ, ਇਹ ਲੋਕ ਫੈਸਲਾ ਕਰਨਗੇ।
ਰਾਹੁਲ ਗਾਂਧੀ ਜੀ ਆਏ ਸੀ, ਮੋਦੀ ਜੀ ਵੀ ਆਏ ਸੀਗੇ, ਕੀ ਲੱਗਦਾ ਕਿਹੜੀ ਪਾਰਟੀ ਦੇ ਹੱਕ ਦੇ ਵਿੱਚ ਲੋਕ ਵਿਚਰਨਗੇ?
ਹਰ ਇੱਕ ਨੇ ਆਪਣੀ ਕੋਸ਼ਿਸ਼ ਕਰਨੀ ਹੁੰਦੀ ਹੈ, ਪਰ ਜਿਹੜਾ ਫੈਸਲਾ ਹੈ ਉਹ VOTING ਵਾਲੇ ਦਿਨ ਹੁੰਦਾ ਹੈ। ਸਾਨੂੰ ਉਮੀਦ ਹੈ ਕਿ ਵੋਟਾਂ ਦਾ ਨਤੀਜਾ
ਬਹੁਤ ਵੱਡੀ ਲੀਡ ਤੇ ਡਾਕਟਰ ਸਾਹਿਬ ਡਾਕਟਰ ਬਲਬੀਰ ਸਿੰਘ ਜਿੱਤ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਹਲਕਿਆਂ ਦੇ ਵਿੱਚ, ਸਨੌਰ 'ਚ, ਘਨੌਰ 'ਚ, ਰਾਜਪੁਰੇ, ਪਟਿਆਲੇ ਦਿਹਾਤੀ ਦੇ ਵਿੱਚ, ਸਮਾਣੇ 'ਚ, ਨਾਭੇ, ਮੈਨੂੰ ਸਾਰੀ ਜਗ੍ਹਾ ਤੇ ਜਾਣ ਦਾ ਮੌਕਾ ਮਿਲਿਆ। ਲੋਕਾਂ ਦੇ ਵਿੱਚ ਇੰਨਾ ਭਾਰੀ ਉਤਸ਼ਾਹ ਹੈ, ਮੈਂ ਸਮਝਦਾ ਵੀ ਜਿਵੇਂ 2 ਸਾਲ ਪਹਿਲਾਂ ਲੋਕਾਂ 'ਚ ਉਤਸ਼ਾਹ ਸੀ, ਉਸ ਤਰ੍ਹਾਂ ਹੀ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ, ਉਹ ਚਾਹੇ ਕੰਮ ਬਿਜਲੀ ਦੇ ਬਿੱਲ ਫ੍ਰੀ ਨੇ, ਚਾਹੇ ਮੁਹੱਲਾ ਕਲੀਨਿਕਾਂ ਦੀ ਗੱਲ ਕਰ ਲਈਏ, ਸਕੂਲਾਂ ਦੀ ਗੱਲ ਕਰ ਲਈਏ, ਸਾਰੀਆਂ ਗੱਲਾਂ ਨੂੰ ਲੈ ਕੇ ਬਹੁਤ ਵੱਡਾ ਉਤਸ਼ਾਹ ਹੈ ਲੋਕਾਂ 'ਚ। ਤੇ ਦੁਬਾਰਾ ਉਸ ਤਰ੍ਹਾਂ ਹੀ ਲੋਕਾਂ ਨੇ ਜਿਵੇਂ ਪਹਿਲਾਂ ਜਿਤਾਇਆ ਸੀ, ਉਸ ਤਰ੍ਹਾਂ ਹੀ ਵੋਟ ਪਾ ਕੇ ਦੁਬਾਰਾ ਝਾੜੂ ਦੇ ਬਟਨ ਦਬਾ ਕੇ ਲੋਕ ਜਿਹੜੇ ਨੇ ਫੇਰ ਡਾਕਟਰ ਬਲਬੀਰ ਸਿੰਘ ਨੂੰ ਜਿਤਾ ਕੇ ਸੈਂਟਰ ਦੇ ਵਿੱਚ ਭੇਜਣਗੇ, ਤਾਂ ਜੋ ਪੰਜਾਬ ਦੇ ਹੱਕਾਂ ਲਈ ਉਹ ਲੜਾਈ ਲੜ ਸਕਣ।
ਗਰਮੀ ਦੇ ਵਿੱਚ ਲੋਕਾਂ ਦਾ ਇਕੱਠ ਦੇਖ ਕੇ ਤੁਹਾਨੂੰ ਕਿਵੇਂ ਲੱਗਦਾ ਜੀ?
ਇੰਨੀ ਗਰਮੀ ਵਿੱਚ ਲੋਕਾਂ ਦਾ ਆਪਦੇ ਘਰ ਦੇ ਵਿੱਚੋਂ ਨਿਕਲ ਕੇ ਆ ਕੇ, ਜਨਾਨੀਆਂ ਦਾ ਵੱਡੀ ਗਿਣਤੀ ਦੇ ਵਿੱਚ ਆਉਣਾ, ਬਜ਼ੁਰਗਾਂ ਦਾ ਐਡੀ ਵੱਡੀ ਗਿਣਤੀ ਦੇ ਵਿੱਚ ਆਉਣਾ, ਇਹ ਲੋਕਾਂ ਦਾ ਉਤਸ਼ਾਹ ਹੈ, ਦੱਸਦਾ ਵੀ ਕਿੰਨੇ ਲੋਕ ਇਹ ਸਰਕਾਰ ਤੋਂ ਸੰਤੁਸ਼ਟ ਨੇ ਤੇ ਕਿੰਨੀ ਵੱਡੀ ਗਿਣਤੀ 'ਚ ਲੋਕ ਵੋਟਾਂ ਪਾਉਣਾ ਚਾਹੁੰਦੇ।
ਮਾਹੌਲ ਹੈ ਕਿਉਂਕਿ ਪਬਲਿਕ ਜਿਹੜੀ ਹੈ ਨਾ, ਇਹਨਾਂ ਨੂੰ ਦਿਲੋਂ ਪਸੰਦ ਕਰਦੀ ਹੈ। ਕੇਜਰੀਵਾਲ ਹੈ, ਭਗਵੰਤ ਮਾਨ ਹੈ, ਕਿਉਂਕਿ ਇਹਨਾਂ ਨੇ ਲੋਕਾਂ ਲਈ ਕੰਮ ਕੀਤੇ ਹੈ। ਇਸ ਕਰਕੇ ਇੱਥੇ ਦੇਖੋ, ਕੋਈ ਖਰੀਦ ਖਰੀਦ ਕੇ ਬੰਦੇ ਨਹੀਂ ਲਿਆਂਦੇ ਹੋਏ, ਇਹ ਆਪ ਮੁਹਾਰੇ ਲੋਕ ਚੱਲ ਕੇ ਆ ਰਹੇ ਹੈ, ਕਿਉਂਕਿ ਉਹਨਾਂ ਦਾ ਜਿਹੜਾ ਕੰਮ ਹੈ ਨਾ, ਉਹ ਬੋਲਦਾ ਹੈ। ਇਸ ਕਰਕੇ ਇੱਥੇ ਪਬਲਿਕ ਬੜੀ ਖੁਸ਼ੀ ਨਾਲ, ਇੰਨੀ ਗਰਮੀ ਦੇ ਵਿੱਚ ਬੜੀ ਖੁਸ਼ੀ ਨਾਲ ਖੜੀ ਹੈ ਔਰ ਬੈਠਣ ਲਈ ਕੁਰਸੀਆਂ ਤੱਕ ਨਹੀਂ ਹੈਗੀਆਂ।
ਖਾਲੀ, ਉਹ ਸਾਰੀਆਂ ਕੁਰਸੀਆਂ ਭਰ ਚੁੱਕੀਆਂ।
ਪਟਿਆਲਾ ਸ਼ਹਿਰ ਦੀ ਗੱਲ ਕਰੀਏ, ਪਟਿਆਲਾ ਸ਼ਹਿਰ 'ਚ ਕਿਸ ਤਰ੍ਹਾਂ ਦਾ ਪ੍ਰਚਾਰ ਤੁਸੀਂ ਕਰ ਰਹੇ ਹੋ ਵਪਾਰ ਮੰਡਲ ਦੇ ਤੌਰ 'ਤੇ?
ਪਟਿਆਲਾ ਸ਼ਹਿਰ ਦੇ ਵਿੱਚ ਅਸੀਂ ਪੂਰਾ ਐਨ ਡਟ ਕੇ ਪ੍ਰਚਾਰ ਕੀਤਾ, ਡੋਰ ਟੂ ਡੋਰ, ਹਰ ਇੱਕ ਦੁਕਾਨ 'ਤੇ, ਔਰ ਸਾਨੂੰ ਐਂ ਲੱਗਿਆ ਕਿ ਲੋਕ ਆਪ ਦਿਲੋਂ ਚਾਹੁੰਦੇ ਆ ਕਿ ਅਸੀਂ ਭਗਵੰਤ ਮਾਨ ਸਰਕਾਰ ਨੂੰ ਇੱਕ ਵਾਰੀ ਫੇਰ ਸੈਂਟਰ ਸਰਕਾਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਲਿਆਉਣਾ।
ਰਾਹੁਲ ਗਾਂਧੀ ਆਏ ਸੀਗੇ, ਮੋਦੀ ਸਾਹਿਬ ਆਏ ਸੀਗੇ, ਹੁਣ ਅਰਵਿੰਦ ਕੇਜਰੀਵਾਲ ਜੀ ਆ ਰਹੇ ਨੇ। ਇਹਨਾਂ ਤਿੰਨਾਂ ਦੀ ਰੈਲੀ ਦੇ ਵਿੱਚ ਕੀ ਲੱਗਦਾ ਹੈ, ਕਿਹੜਾ ਬੰਦਾ ਬਾਜੀ ਮਾਰੂਗਾ ਜੀ?
ਇਹ ਤਾਂ ਸਾਫ਼ ਪਤਾ ਲੱਗ ਰਿਹਾ ਕਿਉਂਕਿ ਲੋਕਾਂ ਦਾ ਦਿਲੋਂ ਪਿਆਰ ਹੈ, ਲੋਕੀ ਦਿਲੋਂ ਪਿਆਰ ਕਰਦੇ ਆ। ਦੇਖੋ, ਇੱਕ ਭਾਰਤ ਦਾ ਪ੍ਰਧਾਨ ਮੰਤਰੀ ਪ੍ਰੈਜ਼ੀਡੈਂਟ ਮੋਦੀ, ਉੱਥੇ ਵੀ ਉਹਨਾਂ ਨੂੰ ਬੰਦੇ ਖਰੀਦ ਕੇ ਲਿਆਉਣੇ ਪਏ ਔਰ ਉਹਨਾਂ ਨੂੰ ਦਿਹਾੜੀ ਦੇ ਪੈਸੇ ਵੀ ਨਹੀਂ ਮਿਲੇ। ਔਰ ਇੱਥੇ ਔਰ ਰਾਹੁਲ ਗਾਂਧੀ ਦੀ ਤਾਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਕਿ ਕੁਰਸੀਆਂ ਖਾਲੀ ਸੀ, ਔਰ ਇੱਥੇ ਕੀ ਨਾਮ ਹੈ ਲੋਕਾਂ ਦਾ ਹਜੂਮ ਇਕੱਠਾ ਹੋ ਕੇ ਆ ਰਿਹਾ, ਤਾਂ ਇੱਕ ਤਰ੍ਹਾਂ ਐਂ ਲੱਗ ਰਿਹਾ ਕਿ ਪੂਰਾ ਪਟਿਆਲਾ ਹੀ ਇੱਥੇ ਇਕੱਠਾ ਹੋਇਆ ਹੋਇਆ। ਇਸ ਕਰਕੇ ਇਹ ਬਾਜੀ ਤਾਂ ਕੀ ਨਾਮ ਹੈ ਆਮ ਆਦਮੀ ਪਾਰਟੀ ਵੀ ਮਾਰੇਗੀ।
ਜੇ ਆਪਾਂ ਗੱਲ ਕਰੀਏ ਬਿਜਲੀ ਦੇ ਕੱਟਾਂ ਦੀ ਗੱਲ ਕੀਤੀ ਜਾ ਰਹੀ ਹੈ ਵੀ ਬਿਜਲੀ ਪ੍ਰੋਪਰ ਮਿਲ ਰਹੀ ਹੈ, ਪਰ ਬਹੁਤ ਵੱਡੇ ਵੱਡੇ ਕੱਟ ਵੀ ਲੱਗ ਰਹੇ ਨੇ, ਲੋਕ ਦੁਖੀ ਨੇ।
ਨਹੀਂ, ਕੋਈ ਐਸੀ ਗੱਲ ਨਹੀਂ, ਕੋਈ ਖਰਾਬੀ ਆ ਜਾਏ ਤਾਂ ਕੱਟ ਲੱਗਦਾ, ਨਹੀਂ ਤਾਂ ਐਵੇਂ ਨਹੀਂ ਕੱਟ ਲੱਗਦਾ। ਕੋਈ ਐਵੇਂ ਲਗਾਤਾਰ ਕੱਟ ਨਹੀਂ ਹੈ ਵੀ ਇਹ ਕੱਟ ਲਾਇਆ ਜਾਵੇ, ਕਿਉਂਕਿ ਬਿਜਲੀ ਦੀ ਕੋਈ ਕਮੀ ਨਹੀਂ ਹੈਗੀ ਹੈ। ਇਸ ਕਰਕੇ ਬਿਜਲੀ ਦੇ ਕੱਟ ਜਿਹੜੇ ਹੈ ਨਾ, ਉਹ ਕੋਈ ਇੰਨੀ ਗਰਮੀ ਪੈ ਰਹੀ ਹੈ ਤਾਂ ਬਿਜਲੀ ਦੇ ਕੱਟ ਜਿਹੜੇ ਹੈ ਨਾ ਉਹ ਇਸ ਕਰਕੇ ਲੱਗ ਜਾਂਦੇ ਹੈ ਵੀ ਕਿਉਂਕਿ ਕੀ ਨਾਮ ਹੈ ਕੋਈ ਟਰਾਂਸਫਾਰਮਰ ਫੁੱਕ ਜਾਂਦਾ, ਕੋਈ ਕੁਛ ਹੋ ਜਾਂਦਾ, ਤਾਂ ਕੱਟ ਲੱਗਦੇ, ਉਵੇਂ ਨਹੀਂ ਲੱਗਦੇ।
ਕੀ ਕਹਿਣਾ ਚਾਹੁੰਦੇ ਹੋ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ ਜੀ?
ਮੈਂ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ 2022 ਦੇ ਵਿੱਚ ਤੁਸੀਂ ਸਾਡਾ ਸਾਥ ਦਿੱਤਾ, ਹੁਣ 2024 ਦੇ ਵਿੱਚ ਡਾਕਟਰ ਬਲਬੀਰ ਸਿੰਘ ਨੂੰ ਜਿਤਾ ਕੇ ਆਮ ਆਦਮੀ ਪਾਰਟੀ ਦੇ ਸੈਂਟਰ ਵਿੱਚ ਹੱਥ ਮਜ਼ਬੂਤ ਕਰੋ ਤੇ 13-0 ਨਾਲ ਜਿੱਤ ਦਿਵਾਓ। ਧੰਨਵਾਦ।
खुद से है जी, हमने 30 मोहल्ला क्लिनिक बनाए हैं पटियाला शहर में, अभी 30 अभी और बनाने हैं हमने। राजिंद्रा अस्पताल को ठीक किया है और ठीक करना है। मुकाबला तो उससे हो जो किसी ने काम किया है। कांग्रेस की सरकार 5 साल रही है, आप मुझे बता दो कि ये हॉस्पिटल उन्होंने ठीक कर दिया, आप मुझे बता दो कि ये स्कूल उन्होंने ठीक कर दिया, किया कोई? आप भी तो पत्रकार हो, आप उनसे भी तो पूछते होंगे ना जी। वो बता दें, गांधी जी बता दें, वो 5 साल MP रहे हैं, 25 करोड़ रुपया मिला, वो कोई एक डिस्पेंसरी बता दें, कोई 5 गांव बता दें। 1200 पिंड है मेरे, अभी जाके मेरे गांव में देख लो आप जाके कितना काम हुआ है। छप्पर ठीक हो रहे हैं, स्कूल ठीक हो रहे हैं, मोहल्ला क्लिनिक बन रहे हैं गाँव में, और लोगों को बिजली तो सबको फ्री मिल रही है। किसानों को दिन में बिजली मिली है, ये 40 साल मिली है, तो किससे मुकाबला करें? ना अकाली बीजेपी ने दी, ना कांग्रेस ने दी। 40 साल दिन में उनको बिजली नहीं मिली, 2 घंटे के लिए तरसते थे, अब 16-16 घंटे मिल रही है। आप जाके देखो खेत बड़े पड़े हैं, टमाटर से मिर्ची से, टमाटर से मिर्ची से, सूरजमुखी से, मक्का से, मतलब बहुत सारी फसलें जो है जो पहले नहीं होती थी अब वो हो रही हैं। तो मुकाबला तो काम का होना चाहिए। अगर मैं बात करूं, मैंने 1000 से ज़्यादा जनसभा कर चुका हूँ, नुक्कड़ मीटिंग कर चुका हूँ, किसी ने 250 भी नहीं करी उनमें से, बहुत कम मीटिंग करी है उन्होंने। जाते नहीं है कहीं, पहले भी नहीं जाते हैं, बाद में तो कहीं भी नहीं जाते हैं, मैं तो बाद में भी जाता हूँ।
प्रधानमंत्री भी आए थे और राहुल गांधी भी आए हैं यहाँ पटियाला में, तो लगता है उस चीज़ का कोई इफेक्ट होगा?
उनमें से प्रधानमंत्री ने बताया कि मैंने काम किया क्या है? कुछ बताया कि मैंने पंजाब में इतनी नौकरी दी है, मैंने महंगाई ऐसे कम करी है? अगर करी हो तो बताए हो ना, मैंने किसानों की आमदन दुगनी कैसे करी है। वो वहाँ किसान वहाँ जाते हैं, उनको जाने नहीं देते, यहाँ आते हैं तो उनसे मिलते नहीं हो। ये कौन सा प्रधानमंत्री हुआ? कैसा लोक राज है ये? प्रधानमंत्री को मिलना चाहिए ना। तो कांग्रेस वाले बताएं, इनकी 5 साल सरकार रही है हमसे पहले, ये बता दें उन्होंने क्या काम किया। हम बता रहे हैं ना जी, मोहल्ला क्लिनिक बनाए हैं, स्कूल ठीक किए हैं, जाके देख लो, आप देख लो जाके। राजिंद्रा अस्पताल ठीक किया, माता कौशल्या, मैं कितने बता रहा हूँ, 70 पार्क बनाए हैं हमने, स्कूल ऑफ एमिनेंस बनाए हैं, आप जाके विजिट कर लो। ये भी तो बताएं ना इन्होंने क्या किया। इनके पास बताने के लिए नहीं है, झूठे वादे करने आते हैं।
अरविंद केजरीवाल जी भी आ रहे हैं रोड शो में और पंजाब के मुख्यमंत्री भी आ रहे हैं, तो किस प्रकार का और ज़्यादा रिस्पॉन्स मिलने की उम्मीद है?
आप देखना आज ना जो मतलब कि आंधी है वो तूफान बनने जा रही है। आज जो आंधी है वो तूफान बनेगी और ऐसी हिट करेगी इनको जो 22 से उससे ज़्यादा स्ट्रॉन्ग, उससे और अच्छे रिजल्ट्स आएंगे।
ਆਮ ਆਦਮੀ ਪਾਰਟੀ ਜ਼ਿੰਦਾ।